ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮੰਨੈ, ਪਰਤਖ ਗੁਰੂ ਨਿਸਤਾਰੇ। ਹਰ ਹਰ ਨਾਮ ਪੋਤ ਬੋਹਿਥਾ, ਖੇਵਟ ਸ਼ਬਦ ਗੁਰ ਪਾਰ ਲੰਘਾਇਆ। ਜਮ ਜਗਾਤੀ ਨੇੜ ਨ ਆਵੈ, ਨਾ ਕੋ ਤਸਕਰ ਚੋਰ ਲਗਈਆ। ਹਰ ਹਰ ਨਾਮ ਪੋਤ ਬੋਹਿਥਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਜਮ ਜਗਾਤੀ ਨੇੜ ਨ ਆਵੈ, ਨਾ ਕੋ ਤਸਕਰ ਚੋਰ ਲਗਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਕਿਰਪਾ ਭਈ ਹੈ। ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਕਰੀਏ। ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਓ, ਕਿਉਂਕਿ ਜਿਹੜੀ ਜ਼ਿੰਦਗੀ ਕਰਤੇ ਨੇ ਬਖਸ਼ੀ ਹੈ, ਜਿਹੜਾ ਸਵੇਰਾ ਪਰਮਾਤਮਾ ਨੇ ਬਖਸ਼ਿਆ ਹੈ, ਉਹਦੀ ਯਾਦ ਵਿੱਚ ਕੁਝ ਘੜੀਆਂ ਗੁਜ਼ਾਰਨੀਆਂ ਅੰਮ੍ਰਿਤ ਵੇਲੇ ਉੱਠ ਕੇ ਇਹ ਸਾਡਾ ਪਹਿਲਾ ਫਰਜ਼ ਹੈ। ਸੋ ਨਾਮ ਬਾਣੀ ਦਾ ਜਾਪ ਕਰਕੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰ ਲਈਏ, ਜ਼ਿੰਦਗੀ ਜਿਉਣ ਦੀ ਜਾਂਚ ਪ੍ਰਾਪਤ ਕਰ ਲਈਏ। ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ ਹੀ ਜੀਵਨ ਦੀ ਬਾਜੀ ਨੂੰ ਜਿੱਤਿਆ ਜਾ ਸਕਦਾ ਹੈ। ਇਸ ਮਨੁੱਖ ਦੇ ਕੋਲ ਹੋਰ ਕੋਈ ਚਾਰਾ, ਹੋਰ ਕੋਈ ਰਸਤਾ ਵੀ ਨਹੀਂ ਹੈ। ਪਾਵਨ ਬਾਣੀ ਦਾ ਸ਼ਬਦ ਆਪ ਜੀ ਨੇ ਮੰਗਲਾਚਰਨ ਦੇ ਰੂਪ ਵਿੱਚ ਸਰਵਣ ਕੀਤਾ। ਹਰ ਹਰ ਨਾਮ ਪੋਤ ਬੋਹਿਥਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਹੇ ਭਾਈ, ਪਰਮਾਤਮਾ ਦਾ ਜੋ ਨਾਮ ਹੈ ਨਾ, ਉਹ ਜਹਾਜ਼ ਹੈ, ਜਹਾਜ਼। ਬੋਹਿਥਾ ਕਹਿੰਦੇ ਨੇ ਜਹਾਜ਼ ਨੂੰ। ਪਰਮਾਤਮਾ ਦਾ ਨਾਮ ਹਰ ਹਰ ਨਾਮ ਪੋਤ ਬੋਹਿਥਾ। ਪੋਤ ਵੀ ਜਹਾਜ਼ ਨੂੰ ਕਹਿੰਦੇ ਨੇ, ਬੋਹਿਥਾ ਵੀ ਜਹਾਜ਼ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਪਾਵਨ ਨਿਰੰਕਾਰ ਅਕਾਲ ਪੁਰਖ ਜੋ ਹੈ, ਉਸ ਦਾ ਨਾਮ ਜਿਹੜਾ ਹੈ ਗੁਰੂ ਪਿਆਰਿਓ, ਉਹ ਜਹਾਜ਼ ਹੈ, ਬੇੜਾ ਹੈ। ਉਸ ਜਹਾਜ਼ ਦਾ ਮਲਾਹ ਕੌਣ ਹੈ? ਕਹਿੰਦੇ ਖੇਵਟ ਸ਼ਬਦ। ਖੇਵਟ ਕਹਿੰਦੇ ਨੇ ਮਲਾਹ ਨੂੰ। ਕੌਣ ਹੈ ਮਲਾਹ? ਮਹਾਰਾਜ ਕਹਿੰਦੇ ਸ਼ਬਦ। ਖੇਵਟ ਸ਼ਬਦ ਗੁਰ ਪਾਰ ਲੰਘਈਆ। ਭਾਈ ਇਹ ਜਿਹੜਾ ਜਹਾਜ਼ ਹੈ, ਇਹਦਾ ਮਲਾਹ ਸ਼ਬਦ ਹੈ, ਗੁਰੂ ਨਿਰੰਕਾਰ ਦਾ ਸ਼ਬਦ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹੜਾ ਮਨੁੱਖ ਇਸ ਜਹਾਜ਼ ਦਾ ਆਸਰਾ ਲੈ ਲੈਂਦਾ ਏ ਨਾ, ਉਹਨੂੰ ਗੁਰੂ ਵਿਕਾਰਾਂ ਭਰੇ ਸਮੁੰਦਰ, ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਜਮ ਜਗਾਤੀ ਨੇੜ ਨਾ ਆਵੇ, ਨਾ ਕੋ ਤਸਕਰ ਚੋਰ ਲਗਈਆ। ਮਹਾਰਾਜ ਕਹਿੰਦੇ ਯਮਰਾਜ ਮਸੂਲੀਆ ਵੀ ਉਹਦੇ ਨੇੜੇ ਨਹੀਂ ਆਉਂਦਾ। ਕਾਮ ਆਦਿਕ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੇ ਪੰਜ ਦੂਤ, ਪੰਜ ਚੋਰ, ਮਹਾਰਾਜ ਕਹਿੰਦੇ ਉਹ ਵੀ ਇਹਨੂੰ ਸੰਨ ਨਹੀਂ ਲਾ ਸਕਦੇ।
ਜਿਹਨੇ ਗੁਰੂ ਦੇ ਸ਼ਬਦ ਰੂਪੀ ਜਹਾਜ਼ ਦਾ ਸਹਾਰਾ ਲੈ ਲਿਆ। ਇਹ ਬਖਸ਼ਿਸ਼ ਉਹਦੇ ਹਿੱਸੇ ਆਉਂਦੀ ਹੈ ਗੁਰੂ ਪਿਆਰਿਓ। ਇਸ ਕਰਕੇ ਨਾਮ ਬਾਣੀ ਦਾ ਸਿਮਰਨ ਅੰਮ੍ਰਿਤ ਵੇਲੇ ਉੱਠ ਕੇ ਕਰਨ ਦਾ ਨਿਤਨੇਮ ਬਣਾਈਏ, ਗੁਰੂ ਚਰਨਾਂ ਦੀ ਹਾਜ਼ਰੀ ਲਵਾਉਣ ਦਾ ਨਿਤਨੇਮ ਬਣਾਈਏ। ਆ ਜ਼ਿੰਦਗੀ ਜਿਹੜੀ ਲੰਘ ਗਈ ਗੁਰੂ ਪਿਆਰਿਓ, ਲੰਘ ਗਈ। ਪਾਛੈ ਜੋ ਬੀਤੀ ਸੋ ਬੀਤੀ, ਆਗੇ ਲੰਘ ਚੱਲੋ ਨੰਦ ਲਾਲਾ। ਆਗੇ ਵਾਹਿਗੁਰੂ, ਆਗੇ ਲੰਘ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਜੋ ਸਮਾਂ ਪਿੱਛੇ ਲੰਘ ਗਿਆ ਉਹਨੂੰ ਛੱਡ ਦਈਏ। ਹੁਣ ਜਿਹੜਾ ਸਮਾਂ ਸਾਡੇ ਜੀਵਨ ਦਾ ਅਗਲਾ ਹੈ ਉਹਨੂੰ ਗੁਰੂ ਨਾਨਕ ਦੇ ਦਰ ਤੇ ਕਬੂਲ ਕਰਵਾ ਲਈਏ, ਸਵੀਕਾਰ ਕਰਵਾ ਲਈਏ, ਸਫਲਾ ਕਰ ਲਈਏ ਗੁਰੂ ਪਿਆਰਿਓ। ਸੁਰਹੁ ਵਿਚਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਆਪਾਂ ਪਿਛਲੇ ਦਿਨਾਂ ਤੋਂ ਲੈ ਕਰ ਸਰਵਣ ਕਰਦੇ ਆ ਰਹੇ ਹਾਂ, ਔਰ ਜੋ ਸਾਖੀ ਚੱਲ ਰਹੀ ਹੈ ਉਹ ਵੀ ਨਾਮ ਦੇ ਪਰਥਾਏ ਹੀ ਚੱਲ ਰਹੀ ਹੈ। ਨਾਮ ਦੀ ਮਹਿਮਾ ਕੀ ਹੈ, ਆਓ ਰਹਿੰਦੀਆਂ ਵਿਚਾਰਾਂ ਦੀ ਸਾਂਝ ਪਾਈਏ। ਕੱਲ੍ਹ ਇੱਕ ਸ਼ਾਹੂਕਾਰ ਦੀ ਸਾਖੀ ਸਰਵਣ ਕਰ ਰਹੇ ਸੀ, ਜਿਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਇੱਕ ਸਿੱਖ ਦੀ ਘੜੀ ਦੋ ਘੜੀ ਸੰਗਤ ਕੀਤੀ ਹੈ। ਧਰਮਰਾਜ ਦੀ ਕਚਹਿਰੀ ਵਿੱਚ ਗਿਆ, ਜੋ ਜੋ ਉਸ ਸਿੱਖ ਨੇ ਆਖਿਆ ਸੀ ਉਹਦੇ ਨਾਲ ਬੀਤਦੀ ਹੈ। ਉਸ ਮਹਾਤਮਾ ਦੀ ਗੱਲ ਯਾਦ ਆ ਗਈ। ਹੁਣ ਇਸ ਸ਼ਾਹੂਕਾਰ ਨੂੰ ਵੀ ਦਿਲ ਵਿੱਚ ਆਪਣੇ ਵਿੱਚ ਲੱਗਿਆ ਕਹਿਣ, ਜੇ ਮੈਂ ਜਾਣਦਾ ਕਿ ਨਾਮ ਦਾ ਇਹ ਪ੍ਰਤਾਪ ਹੈ, ਕਹਿੰਦਾ ਸਾਰੀ ਉਮਰ ਮੈਂ ਨਾਮ ਹੀ ਜਪਦਾ, ਵੰਡ ਕੇ ਛਕਦਾ, ਪਰ ਮੈਂ ਆਪਣੀ ਜ਼ਿੰਦਗੀ ਦਾ ਵੇਲਾ ਹੱਥੋਂ ਖੁੰਝਾ ਲਿਆ, ਹੁਣ ਮੇਰੀ ਕੋਈ ਪੇਸ਼ ਨਹੀਂ ਜਾਂਦੀ ਰਹਿੰਦੀ, ਹੁਣ ਮੇਰੀ ਕੋਈ ਪੇਸ਼ ਨਹੀਂ ਜਾਂਦੀ, ਮੈਂ ਸਾਰੀ ਜ਼ਿੰਦਗੀ ਅਜਾਈਂ ਗਵਾ ਲਈ। ਮੇਰੇ ਨਾਲ ਜਿਵੇਂ ਜਿਵੇਂ ਸਿੱਖ ਨੇ ਦੱਸਿਆ ਸੀ ਉਵੇਂ ਉਵੇਂ ਹੋਈ ਹੈ, ਮੇਰੇ ਨਾਲ ਗੁਜ਼ਰੀ ਹੈ। ਪਰ ਇੱਕ ਗੱਲ ਹੋਰ ਯਾਦ ਆ ਗਈ ਕਿ ਉਹਨੇ ਸਿੱਖ ਨੇ ਆਖਿਆ ਸੀ, ਜੋ ਮੰਗੇਗਾ ਉਹ ਤੂੰ ਸਤਸੰਗ ਮੰਗੀ, ਉਹ ਤੈਨੂੰ ਪੁੱਛਣਗੇ ਤੈਨੂੰ ਪਹਿਲਾਂ ਆ 4 ਘੜੀਆਂ ਦਾ ਫਲ, 2 ਘੜੀਆਂ ਦਾ ਫਲ ਦੇਈਏ ਜਾਂ ਤੇਰੇ ਗੁਨਾਹਾਂ ਦੀ ਸਜ਼ਾ ਤੈਨੂੰ ਪਹਿਲਾਂ ਦੇਈਏ, ਤੇ ਤੂੰ ਉਦੋਂ ਇਹ ਮੰਗਣਾ ਕਿ ਮੈਨੂੰ ਸਤਸੰਗ ਦਾ ਫਲ ਪਹਿਲਾਂ ਦੇ ਦਿਓ, ਮੈਨੂੰ ਸੰਤਾਂ ਮਹਾਂਪੁਰਖਾਂ ਦੇ ਦਰਸ਼ਨ ਕਰਾ ਦਿਓ। ਇਹ ਮੰਗਣਾ, ਦਰਸ਼ਨ ਮੰਗੀ।
ਇਹ ਖਿਆਲ ਆ ਗਿਆ ਮਨ ਵਿੱਚ, ਯਾਦ ਆ ਗਿਆ। ਉਹਨੇ ਕਿਹਾ, ਰਾਜਾ ਜੀ ਮੈਨੂੰ ਮਿਹਰਬਾਨੀ ਕਰਕੇ ਸੱਚਖੰਡ ਵਿੱਚ ਸੰਤਾਂ ਦਾ ਦਰਸ਼ਨ ਕਰਨ ਦਾ ਹੁਕਮ ਦਿਓ। ਪਹਿਲਾਂ ਮੈਨੂੰ ਮੇਰੀ ਸਤਸੰਗ ਜੋ ਮੈਂ ਘੜੀ ਦੋ ਘੜੀਆਂ ਕੀਤੀ ਹੈ, ਮੈਨੂੰ ਉਹਦਾ ਫਲ ਪਹਿਲਾਂ ਦੇ ਦਿਓ, ਮੈਨੂੰ ਮਹਾਂਪੁਰਖਾਂ ਦੇ ਦਰਸ਼ਨ ਪਹਿਲਾਂ ਕਰਵਾ ਦਿਓ। ਸਿੱਖ ਉਸ ਸਿੱਖ ਦੀਆਂ ਗੱਲਾਂ ਨੂੰ ਉਵੇਂ ਉਵੇਂ ਬੋਲਦਾ ਗਿਆ। ਗੁਰੂ ਪਿਆਰਿਓ, ਜਮਦੂਤ ਸ਼ਾਹੂਕਾਰ ਨੂੰ ਲੈ ਗਏ। ਧਰਮਰਾਜ ਨੇ ਹੁਕਮ ਕਰ ਦਿੱਤਾ, ਇਹਦੀਆਂ ਘੜੀਆਂ ਦੋ ਘੜੀਆਂ ਜਿਹੜੀਆਂ ਕਬੂਲ ਪਈਆਂ ਨੇ, ਉਹਦਾ ਇਹਨੂੰ 4 ਘੜੀਆਂ ਦਾ ਫਲ ਦੇ ਦਿਓ। 4 ਘੜੀਆਂ ਦਾ ਫਲ ਸੱਚਖੰਡ ਸਾਹਿਬ ਦੇ ਵਿੱਚ ਸਾਧਾਂ ਦਾ ਦਰਸ਼ਨ, ਸਾਧਾਂ ਦੀ ਸੰਗਤ ਕਰਨ ਦਾ ਮੌਕਾ ਦੇ ਦਿਓ। ਲੈ ਗਏ ਜਮਦੂਤ ਸ਼ਾਹੂਕਾਰ। ਕਹਿੰਦੇ ਰਾਹ 'ਚ ਸਮਝਾਉਂਦੇ ਜਾਂਦੇ ਨੇ, ਕਹਿੰਦੇ 4 ਘੜੀਆਂ ਕੱਟ ਕੇ ਆਪੇ ਹੀ ਆ ਜਾਈਂ ਭਾਈ। ਹੁਣ ਕੋਕ ਰਸਤਾ ਰਹਿੰਦਾ, ਥੋੜ੍ਹੀ ਕੁ ਦੂਰੀ ਤੇ ਸੱਚਖੰਡ ਸਾਹਿਬ ਹੈ। ਉਹ ਦੂਤ ਉੱਥੇ ਹੀ ਬੈਠ ਗਏ। ਉਹਨੂੰ ਕਹਿੰਦੇ ਭਾਈ ਤੂੰ ਜਾ, ਹੁਣ ਸਾਨੂੰ ਤੇ ਅੱਗੇ ਜਾਣ ਦਾ ਹੁਕਮ ਹੈ ਨਹੀਂ, ਅਸੀਂ ਨਰਕਾਂ ਵਿੱਚ ਜੀਵ ਨੂੰ ਪਾ ਦਿੰਦੇ ਹਾਂ, ਸਾਧਾਂ ਦੇ ਆਸਣ ਵਿੱਚ ਸਾਨੂੰ ਜਾਣ ਦਾ ਕੋਈ ਹੁਕਮ ਨਹੀਂ। ਸੋ ਤੂੰ ਜਿਵੇਂ ਤੈਨੂੰ ਸਮਝਾਇਆ ਹੈ ਨਾ, ਤੂੰ 4 ਘੜੀਆਂ ਦਰਸ਼ਨ ਕਰਕੇ ਆਪੇ ਹੀ ਆ ਜਾਵੀਂ। ਕਿਉਂ? ਦੇਖ ਲੈ, ਰਾਜੇ ਨੇ ਤੈਨੂੰ ਇੱਕ ਘੜੀ ਦੇ ਬਦਲੇ 4 ਘੜੀਆਂ ਦਿੱਤੀਆਂ। 4 ਘੜੀਆਂ ਦਾ ਸੰਤਾਂ ਨੇ ਦਰਸ਼ਨ, ਸੰਤਾਂ ਦਾ ਦਰਸ਼ਨ ਬਖਸ਼ਿਆ ਮਹਾਰਾਜ ਨੇ ਤੈਨੂੰ, ਧਰਮਰਾਜ ਨੇ। ਜੇ ਨਾ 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 ਆਇਆ ਤੈਨੂੰ ਬੜੀ ਮਾਰ ਪਏਗੀ ਤੇ ਧਰਮਰਾਜ ਦੇ ਪਾਸ ਲੈ ਜਾਵਾਂਗੇ, ਜੋ ਹੁਕਮ ਫਿਰ ਰਾਜਾ ਜੀ ਦੇਵੇਗਾ ਉਸ ਨਰਕ ਵਿੱਚ ਤੈਨੂੰ ਪਾ ਦਿੱਤਾ ਜਾਣਾ। ਇਹ ਗੱਲ ਕਹਿ ਕੇ ਉਹ ਸ਼ਾਹੂਕਾਰ ਦੇ ਸਾਰੇ ਬੰਧਨ ਲਾਹ ਦਿੱਤੇ। ਕਿਹਾ ਜਾ ਭਾਈ, ਚਲਿਆ ਜਾ ਸੱਚਖੰਡ ਸਾਹਿਬ ਵਿੱਚ। ਉਹ ਸਾਹਮਣੇ ਸੱਚਖੰਡ ਸਾਹਿਬ ਹੈ। ਤੁਰਿਆ ਜਾਂਦਾ, ਰਸਤੇ ਵਿੱਚ ਉਹਨੂੰ ਸੀਤਲ ਪਾਉਣ ਲੱਗਦੀ ਹੈ। ਬ੍ਰਿਛ ਬੜੇ ਮੇਵਿਆਂ ਦੇ ਫਲੇ ਹੋਏ ਨਜ਼ਰੀ ਪਏ ਆਉਂਦੇ ਨੇ। ਸਮਝ ਨਹੀਂ ਆਉਂਦੀ ਮਾਇਆ ਹੈ ਜਾਂ ਕਰਤੇ ਦੀ ਬਖਸ਼ਿਸ਼ ਹੈ। ਰਸਤਾ ਬੜਾ ਮੁਲਾਇਮ ਹੈ। ਸ਼ਾਹੂਕਾਰ ਇਸੇ ਤਰ੍ਹਾਂ ਚੱਲਦਾ ਚੱਲਦਾ ਸੱਚਖੰਡ ਸਾਹਿਬ ਦੇ ਦਰਵਾਜ਼ੇ ਜਾ ਪਹੁੰਚਿਆ। ਜਦ ਅੰਦਰ ਜਾ ਕੇ ਦੇਖਦਾ ਹੈ, ਕਈ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਮਹਾਂਪੁਰਖ ਬੈਠੇ ਨੇ, ਕੀਰਤਨ ਹੋ ਰਿਹਾ। ਕਹਿੰਦੇ ਉਸ ਸ਼ਾਹੂਕਾਰ ਨੇ ਜਾ ਨਮਸਕਾਰ ਕੀਤੀ, ਮੱਥਾ ਟੇਕਿਆ। ਸੰਤਾਂ ਨੇ ਉਹਨੂੰ ਅੰਦਰ ਸੱਦ ਲਿਆ।
ਕੀ ਦੇਖਦਾ ਅੰਦਰ ਜਾ ਕੇ? ਇੱਕ ਸਿੰਘਾਸਨ ਬੜਾ ਸੁੰਦਰ ਹੈ, ਬੜਾ ਸੁੰਦਰ ਸਿੰਘਾਸਨ ਬਣਿਆ ਹੋਇਆ, ਉਹਦੇ ਉੱਪਰ ਕੁਝ ਵੀ ਨਜ਼ਰ ਹੀ ਨਹੀਂ ਆਉਂਦਾ ਬਿਨਾਂ ਪ੍ਰਕਾਸ਼ ਤੋਂ। ਇਹ ਸਿੱਖ ਦੂਜੇ ਪਾਸੇ ਨਜ਼ਰ ਘੁਮਾਉਂਦਾ, ਇਹਨੂੰ ਇੱਕ ਗੱਲ ਹੋਰ ਦਿਖਦੀ ਹੈ। ਕੀ ਦਿਖਦਾ ਹੈ? ਜਿਸ ਸਿੱਖ ਨੇ ਇਹਨੂੰ ਆਖਿਆ ਸੀ ਕਿ ਇੱਕ ਹਫ਼ਤਾ ਤੇਰੇ ਕੋਲੇ 7 ਦਿਨ ਰਹਿ ਗਏ, ਤੂੰ ਮਰ ਜਾਣਾ ਹੈ, ਉਹ ਸਿੱਖ ਵੀ ਅੱਗੇ ਹੀ ਬੈਠਾ ਹੈ, ਉਹ ਵੀ ਸਾਹਮਣੇ ਵੀ ਬੈਠਾ ਹੈ, ਉਹ ਵੀ ਦਿਸ ਗਿਆ। ਉਹਨੇ ਦੇਖ ਲਿੱਤਾ ਜੋ ਸ਼ਾਹੂਕਾਰ ਆ ਗਿਆ। ਸਿੱਖ ਨੇ ਆਖਿਆ, ਕਹਿਣ ਲੱਗਿਆ, ਸ਼ਾਹ ਜੀ ਆ ਗਏ ਹੋ? ਹੁਣ ਸ਼ਾਹੂਕਾਰ ਦੇ ਸਾਹਾਂ ਵਿੱਚ ਥੋੜੇ ਜਿਹੇ ਸਾਹ ਪੈ ਗਏ। ਕਹਿਣ ਲੱਗਿਆ, ਮਹਾਰਾਜ ਜੀ ਆਪ ਜੀ ਦੀ ਕਿਰਪਾ ਨਾਲ ਇੱਥੋਂ ਤੱਕ ਆਇਆ, ਨਹੀਂ ਮੈਨੂੰ ਕਿਹਨੇ ਆਉਣ ਦੇਣਾ ਸੀ, ਮੈਂ ਪਾਪੀ ਆਦਮੀ, ਪਾਪੀਆਂ ਦਾ ਪਾਪੀ, ਆਪ ਜੀ ਦੇ ਦਰਸ਼ਨ ਦਾ ਪ੍ਰਤਾਪ ਕਰਕੇ ਮੈਨੂੰ ਸਾਧੂਆਂ ਦਾ ਦਰਸ਼ਨ ਤੇ ਪਰਮੇਸ਼ਰ ਦਾ ਨਾਮ ਪ੍ਰਾਪਤ ਹੋਇਆ। ਪਰ ਹੋਇਆ ਥੋੜੇ ਸਮੇਂ ਲਈ, 4 ਘੜੀਆਂ ਮੈਨੂੰ ਮਿਲੀਆਂ। ਦੱਸਦਾ ਹੈ ਉਸ ਗੁਰੂ ਦੇ ਸਿੱਖ ਨੇ ਆਖਿਆ, ਸ਼ਾਹ ਜੀ ਹੁਣ ਤੂੰ ਇੱਥੇ ਬੈਠ ਜਾ। ਸ਼ਾਹ ਬੈਠ ਗਿਆ। 4 ਘੜੀ ਗੁਜ਼ਰ ਗਈ। ਸ਼ਾਹ ਨੂੰ ਮਾਰ ਦਾ ਭਾਉ ਵਿਆਪਿਆ। ਭਾਵ ਜਮਦੂਤਾਂ ਨੇ ਆਖਿਆ ਸੀ ਨਾ, ਜੇ ਨਾ ਆਇਆ ਤੇ ਫਿਰ ਤੈਨੂੰ ਕੁੱਟਾਂਗੇ ਪੈਣਗੀਆਂ ਤੇਰੇ, ਨਾਲੇ ਘਸੀਟਾਂਗੇ, ਨਾਲੇ ਕੁੱਟਾਂਗੇ, ਨਾਲੇ ਧਰਮਰਾਜ ਕੋਲ ਲੈ ਜਾਵਾਂਗੇ, ਦੇਖ ਲੈ ਆਪੇ ਆ ਜੀ। ਹੁਣ ਯਾਦ ਆ ਗਈ ਗੱਲ। ਕਹਿੰਦਾ ਮੈਨੂੰ ਤੇ ਡਰ ਲੱਗਦਾ, ਹੁਣ ਮੈਂ ਜਾਣਾ ਹੈ, ਮੈਂ ਚੱਲਾਂ। 4 ਘੜੀਆਂ ਗੁਜ਼ਰ ਗਈਆਂ, ਮਨ ਵਿੱਚ ਖਿਆਲ ਆ ਗਿਆ ਨਾ। ਸਿੱਖ ਨੇ ਪੁੱਛਿਆ, ਜਾਣਾ ਕਿੱਥੇ ਸ਼ਾਹ ਜੀ? ਕਹਿੰਦੇ ਹੁਣ ਤੂੰ ਕਿੱਥੇ ਜਾਣਾ ਹੈ? ਸ਼ਾਹ ਨੇ ਆਖਿਆ, ਸੰਤ ਜੀ ਜਿਵੇਂ ਜਿਵੇਂ ਤੁਸੀਂ ਵਾਰਤਾ, ਜਿਵੇਂ ਜਿਵੇਂ ਤੁਸੀਂ ਆਖਿਆ ਸੀ ਨਾ, ਸੋ ਉਸੇ ਤਰ੍ਹਾਂ ਹੋਈ, ਉਸੇ ਤਰ੍ਹਾਂ ਹੀ ਮੈਂ ਦੇਖਿਆ। ਪਰ ਜੇ ਮੈਂ ਜਾਣਦਾ ਹੁੰਦਾ ਨਾ ਕਿ ਪਰਮੇਸ਼ਰ ਦੇ ਨਾਮ ਦਾ ਇਹ ਮਹੱਤਮ ਹੈ, ਮੈਂ ਸੱਚ ਕਹਿੰਦਾ ਮੈਂ ਸਾਰੀ ਉਮਰ ਨਾਮ ਜਪਦਾ, ਦਾਨ ਪੁੰਨ ਕਰਦਾ, ਪਰ ਹੇ ਸੰਤ ਜੀ ਹੁਣ ਮੇਰਾ ਉਹਨਾਂ ਜਮਦੂਤਾਂ ਦੇ ਨਾਲ 4 ਘੜੀਆਂ ਦਾ ਕਰਾਰ ਸੀ ਕਿ 4 ਘੜੀਆਂ ਕੱਟ ਕੇ ਮੈਂ ਵਾਪਸ ਆਵਾਂਗਾ। ਮੈਂ ਦਿਲ ਤੋਂ ਕਹਿ ਰਿਹਾ, ਸੱਚ ਕਹਿ ਰਿਹਾ, ਜੇ ਕਿਤੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਬੰਦਗੀ ਦੀ, ਪਰਮੇਸ਼ਰ ਦੇ ਨਾਮ ਦੀ ਇੰਨੀ ਵੱਡੀ ਮਹਿਮਾ ਹੈ, ਤੇ ਜੇ ਬੰਦਗੀ ਨਾ ਕੀਤੀ ਇੰਨੀ ਵੱਡੀ ਸਜ਼ਾ ਹੈ। ਇਹ ਗੱਲ ਦਾ ਮੈਨੂੰ ਪਤਾ ਲੱਗ ਜਾਂਦਾ ਪਹਿਲਾਂ ਜ਼ਿੰਦਗੀ ਵਿੱਚ ਜਿਉਂਦੇ ਹਾਂ ਕਿ ਮੈਂ ਸੱਚਮੁੱਚ ਉਸ ਪਰਮੇਸ਼ਰ ਦੀ ਬੰਦਗੀ ਬਿਨਾਂ ਸਮਾਂ ਬਤੀਤ ਨਾ ਕਰਦਾ। ਗੁਰੂ ਪਿਆਰੋ, ਅਸੀਂ ਕਿੰਨਾ ਕੁ ਜੀਵਨ ਟਪਾ ਲਿਆ, ਸਾਡਾ ਕੀ ਹਾਲ ਹੋਣਾ ਹੈ, ਜ਼ਰਾ ਧਿਆਨ ਲਾਓ। ਅਸੀਂ ਵੀ ਦੁਨੀਆ ਦੇ ਉੱਤੇ ਰਹਿੰਦੇ ਹਾਂ, ਸਿਰਫ ਔਰ ਸਿਰਫ ਦੁਨੀਆ ਦੇ ਕੰਮਾਂ ਕਾਰਾਂ ਵਿੱਚ ਵਿਅਸਤ ਹਾਂ। ਕੋਈ ਧਿਆਨ ਨਹੀਂ ਬੰਦਗੀ ਵਾਲੇ ਪਾਸੇ, ਕੋਈ ਧਿਆਨ ਨਹੀਂ ਗੁਰੂ ਨਾਨਕ ਦੇ ਦਰ ਦੀ ਹਾਜ਼ਰੀ ਲਵਾਉਣ ਵਾਲੇ ਪਾਸੇ। ਕਹਿੰਦੇ ਕੀ ਕਰੀਏ, ਕੰਮ ਹੀ ਬੜੇ ਨੇ। ਗੁਰੂ ਪਿਆਰੋ, ਇਹ ਗੱਲ ਸੱਚੀ ਹੈ ਨਾ, ਆਪਾਂ ਸਾਰਿਆਂ ਨੂੰ ਪਤਾ ਹੈ ਨਾ ਕਿ ਅੱਜ ਤੱਕ ਕਿਸੇ ਦਾ ਕੰਮ ਕਦੇ ਵੀ ਨਹੀਂ ਮੁੱਕਦਾ। ਕੰਮਾਂ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਜ਼ਿੰਦਗੀ ਮੁੱਕ ਜਾਂਦੀ ਹੈ, ਪਰ ਕੰਮ ਕਦੇ ਨਹੀਂ ਮੁੱਕਦੇ। ਇਸ ਕਰਕੇ ਔਰ ਇੱਕ ਗੱਲ ਹੋਰ ਵੀ ਨਾਲ ਅਸੀਂ ਦੇਖੀ ਹੈ ਆਪਣੇ ਜੀਵਨ ਵਿੱਚ, ਜਿਹੜਾ ਕਹਿੰਦਾ, ਜਿਹਨੇ ਵੀ ਇਸ ਦੁਨੀਆ ਤੇ ਆਖਿਆ, ਕਹਿੰਦਾ ਮੇਰੇ ਬਿਨਾਂ ਸਰਨਾ ਨਹੀਂ, ਮੇਰੇ ਬੱਚਿਆਂ ਦਾ ਕੀ ਹੋਏਗਾ, ਮੇਰੇ ਪਰਿਵਾਰ ਦਾ ਕੀ ਹੋਏਗਾ, ਮੇਰੇ ਮਾਤਾ ਪਿਤਾ ਦਾ ਕੀ ਬਣੇਗਾ, ਉਹਨਾਂ ਨੂੰ ਅਕਸਰ ਉਸ ਇਨਸਾਨ ਦੇ ਜਾਣ ਤੋਂ ਬਾਅਦ ਜਿਉਂਦਾ ਰਹਿੰਦਿਆਂ ਦੇਖਿਆ ਆਪਾਂ। ਸਾਰੇ ਕਾਰਜ ਉਸੇ ਤਰ੍ਹਾਂ ਚੱਲਦੇ ਰਹਿੰਦੇ ਨੇ, ਉਸੇ ਕਾਰਜ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਜੋ ਕੰਮਕਾਰ ਬੰਦਾ ਛੱਡ ਜਾਂਦਾ ਹੈ, ਚਲਿਆ ਜਾਂਦਾ ਦੁਨੀਆ ਤੋਂ ਛੱਡ ਕੇ, ਇਹ ਨਹੀਂ ਕਿ ਉਹ ਕੰਮ ਰੁਕ ਜਾਂਦੇ ਨੇ, ਕੰਮ ਫਿਰ ਵੀ ਉੱਦਾਂ ਹੀ ਚੱਲਦੇ ਰਹਿੰਦੇ ਨੇ, ਕੋਈ ਹੋਰ ਵਾਂਗ ਡੋਰ ਸੰਭਾਲ ਲੈਂਦਾ ਉਹਨਾਂ ਦੀ। ਸੋ ਇਸ ਕਰਕੇ ਬਹੁਤੀ ਕੰਮਾਂ ਨੂੰ ਤਰਜੀਹ ਨਾ ਦਿੰਦਿਆਂ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਲਈਏ, ਅੰਮ੍ਰਿਤ ਵੇਲਾ ਗੁਰੂ ਨਾਨਕ ਦੇ ਲੇਖੇ ਲਾ ਦਈਏ, ਕਿਤੇ ਸਾਨੂੰ ਵੀ ਜਮਦੂਤਾਂ ਦੇ ਵਸ ਨਾ ਪੈਣਾ ਪੈ ਜਾਵੇ। ਅਸੀਂ ਵੀ ਕਰਤੇ ਦੇ ਦਰਸ਼ਨ ਕਰ ਲਈਏ, ਰੱਬ ਦੇ ਚਰਨਾਂ ਦੇ ਵਿੱਚ ਸਵੀਕਾਰ ਹੋ ਜਾਈਏ, ਸਾਡੇ ਵੀ ਘਾਲ ਥਾਈਂ ਪੈ ਜਾਵੇ, ਸਾਡਾ ਵੀ ਮਨੁੱਖਾ ਜਨਮ ਸਫਲਾ ਹੋ ਜਾਵੇ। ਕਹਿੰਦਾ ਮਹਾਰਾਜ, ਚਾਰ ਘੜੀਆਂ ਦਾ ਕਰਾਰ ਸੀ, ਉਹ ਬੀਤ ਗਈਆਂ, ਹੁਣ ਮੈਂ ਆਪ ਹੀ ਚਲਿਆ ਜਾਵਾਂ, ਨਹੀਂ ਉਹਨਾਂ ਲੈ ਜਾਣਾ ਕਿ ਮੈਂ ਉਹਨਾਂ ਨੂੰ ਜਾ ਮਿਲਾਂ, ਕਿਤੇ ਚਿਰ ਨਾ ਲੱਗ ਜਾਵੇ। ਕਿਉਂ ਜੋ ਅੱਗੇ ਮੈਨੂੰ ਜਮਪੁਰੀ ਲੈ ਗਏ, ਬੜੀ ਮਾਰ ਕੁਟਾਈ ਕੀਤੀ ਉਹਨਾਂ ਮੇਰੇ ਨਾਲ, ਬੜਾ ਡਰ ਲੱਗਦਾ ਉਹਨਾਂ ਤੋਂ ਮੈਨੂੰ। ਇਸ ਵਾਸਤੇ ਮੈਂ ਹੁਣ ਨਹੀਂ ਚਾਹੁੰਦਾ ਕਿ ਮੇਰੀ ਹੋਰ ਕੁਟਾਈ ਹੋਵੇ, ਮੈਂ ਤਾਂ ਚੱਲਿਆ ਆਪੇ।
ਉਸ ਸਿੱਖ ਨੇ ਕਿਹਾ, ਕਹਿਣ ਲੱਗਿਆ, ਸ਼ਾਹ ਜੀ ਤੁਸੀਂ ਇੱਕ ਗੱਲ ਸਮਝੀ ਨਹੀਂ, ਤੁਹਾਨੂੰ ਹੱਲੇ ਪ੍ਰਤੀਤ ਨਹੀਂ ਆਈ। ਜੋ ਦੇਖੋ ਉਹਨਾਂ ਜਮਦੂਤਾਂ ਤੈਨੂੰ ਉੱਥੇ ਹੀ ਛੱਡ ਦਿੱਤਾ, ਤੇਰੇ ਬੰਧਨ ਲਾਹ ਦਿੱਤੇ, ਉਹ ਅੱਗੇ ਨਹੀਂ ਆ ਸਕਦੇ। ਉਹ ਤੈਨੂੰ ਇੱਥੋਂ ਤਾਂ ਲੈ ਕੇ ਜਾਣਗੇ ਨਾ, ਜੋ ਉਹ ਅੱਗੇ ਆਉਣਗੇ ਤੇ ਉਹਨਾਂ ਨੂੰ ਅੱਗੇ ਆਉਣ ਦਾ ਹੁਕਮ ਕੋਈ ਨਹੀਂ। ਤੂੰ ਐਵੇਂ ਕਰ, ਨਿਸ਼ਚਿੰਤ ਰਹਿ, ਇੱਥੋਂ ਹੁਣ ਤੈਨੂੰ ਕੋਈ ਲਿਜਾ ਨਹੀਂ ਸਕਦਾ। ਤੂੰ ਪਹਿਲਾਂ ਸਤਸੰਗ ਮੰਗ ਲਈ ਹੈ ਨਾ, ਹੁਣ ਤੈਨੂੰ ਇੱਥੋਂ ਕੋਈ ਨਹੀਂ ਲਿਜਾ ਸਕਦਾ। ਹੁਣ ਉਹ ਤੇ ਜਮਦੂਤ ਤੇ ਛੱਡ, ਇਸ ਸੱਚਖੰਡ ਦੇ ਵਿੱਚੋਂ ਤੈਨੂੰ ਖੁਦ ਧਰਮਰਾਜ ਵੀ ਨਹੀਂ ਲਿਜਾ ਸਕਦਾ। ਇੰਨੀ ਮਹਿਮਾ ਹੈ ਸੱਚਖੰਡ ਸਾਹਿਬ ਦੀ, ਤੈਨੂੰ ਇੱਥੋਂ ਖੁਦ ਧਰਮਰਾਜ ਵੀ ਨਹੀਂ ਮੰਗਵਾ ਸਕਦਾ, ਨਾ ਹੀ ਇੱਥੋਂ ਤੱਕ ਕਿਸੇ ਨੂੰ ਹੁਕਮ ਹੈ ਜੋ ਆਵੇ। ਸ਼ਾਹ ਜੀ ਹੁਣ ਇੱਥੇ ਤੈਨੂੰ ਆਏ ਬਹੁਤ ਦੇਰ ਹੋ ਗਈ ਹੈ, ਉਹ ਜਮਦੂਤ ਉੱਥੋਂ ਚਲੇ ਗਏ ਨੇ, ਉਹਨਾਂ ਦੀ ਸ਼ਕਤ ਨਹੀਂ ਕਿ ਇੱਥੇ ਆ ਸਕਣ, ਤੇਰਾ ਜਨਮ ਕਟਿਆ ਗਿਆ ਹੈ, ਹੁਣ ਤੂੰ ਬੈਠ ਕੇ ਵਾਹਿਗੁਰੂ ਮੰਤਰ ਦਾ ਜਾਪ ਕਰ, ਡਰ ਨਾ, ਸੰਤਾਂ ਦੀ ਸੇਵਾ ਕਰ। ਸ੍ਰੀ ਗੁਰੂ ਜੀ ਦਾ ਬਚਨ ਹੈ, ਜੋ ਕੋਈ ਇੱਕ ਮਨ ਹੋ ਕੇ ਪਰਮੇਸ਼ਰ ਦਾ ਜਾਪ ਕਰੇਗਾ ਜਾਂ ਸੁਣੇਗਾ ਜਾਂ ਸੁਣਾਵੇਗਾ, ਉਹਦੇ ਉੱਪਰ ਜਮਦੂਤਾਂ ਦਾ ਔਰ ਧਰਮਰਾਜ ਦਾ ਬਲ ਨਹੀਂ ਪਵੇਗਾ ਤੇ ਪਾਪ ਪੁੰਨ ਸਭ ਉਹਦੇ ਕਦੇ ਵੀ ਨਹੀਂ ਲੱਗਣਗੇ, ਸਭ ਕਟੇ ਜਾਣਗੇ। ਇਸ ਤੇ ਇੱਕ ਸ਼ਲੋਕ ਕਿਹਾ, ਕਹਿੰਦੇ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨਾਨਕ ਨੀਤ ਨਾ ਹੋ ਨਾ ਦੋ ਨ ਛੁਟੈ ਨਿਕਟ ਨਾ ਜਾਇਓ ਦੂਤ। ਹੇ ਸ਼ਾਹ ਜੀ, ਧਰਮਰਾਜ ਦਾ ਹੁਕਮ ਹੈ, ਜੇ ਧਰਮਰਾਜ ਜਿੱਥੇ ਸੰਤ ਸੰਗਤ ਹੋਵੇ ਔਰ ਗੋਬਿੰਦ ਦਾ ਭਜਨ ਹੋਵੇ, ਕੀਰਤਨ ਹੁੰਦਾ ਹੋਵੇ, ਉਸ ਅਸਥਾਨ ਤੇ ਜਮਦੂਤ ਨਹੀਂ ਭੇਜ ਸਕਦਾ। ਸਤਸੰਗ ਦੇ ਵਿੱਚੋਂ ਜਮਦੂਤ ਨਹੀਂ ਲਿਜਾ ਸਕਦੇ, ਦੇਵਤੇ ਹੀ ਲਿਜਾ ਸਕਦੇ ਨੇ। ਸਤ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਵਿੱਚ ਜਮਦੂਤਾਂ ਨੂੰ ਭੇਜਣ ਦਾ ਹੁਕਮ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਿੱਖ ਸਮਝਾਉਂਦਾ, ਬੈਠ ਜਾ ਹੁਣ ਚਿੰਤਾ ਕੋਈ ਨਾ ਕਰ।
ਪਾਪੀ ਦੇ ਪਾਪ ਖੰਡਨ ਹੋ ਜਾਂਦੇ ਨੇ, ਨਾਮ ਦੀ ਇੰਨੀ ਮਹਾਨਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਅਪਰਾਧ ਵੀ ਮਾਫ ਕਰ ਦਿੰਦਾ ਹੈ, ਸੰਪੂਰਨ ਅਪਰਾਧ ਮਾਫ ਕਰ ਦਿੰਦਾ ਹੈ ਪਰਮਾਤਮਾ। ਜਮ ਉਹਨੂੰ ਕਦੇ ਦਰਸ਼ਨ ਨਹੀਂ ਦੇਵੇਗਾ ਜਿਹੜਾ ਨਾਮ ਜਪੇਗਾ। ਨਾਮ ਦਾ ਮਹਾਤਮ ਹੈ। ਜਨਮ ਮਰਨ ਦੇ ਸੰਕਟ ਸਭ ਕੱਟੇ ਜਾਂਦੇ ਨੇ। ਉਹ ਪਰਮੇਸ਼ਰ ਦੇ ਧਾਮ ਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਨਾਮ ਬਾਣੀ ਦਾ ਅਭਿਆਸ ਕਰਦਾ ਹੈ। ਇਹ ਹੈ ਨਾਮ ਦੀ ਮਹਿਮਾ ਗੁਰੂ ਪਿਆਰੇ। ਅਸੀਂ ਵੀ ਇਸ ਜ਼ਿੰਦਗੀ ਦੇ ਵਿੱਚ ਨਾਮ ਜਪਣ ਵਾਸਤੇ, ਨਾਮ ਜਪ ਕੇ ਜ਼ਿੰਦਗੀ ਨੂੰ ਸਫਲ ਕਰਨ ਵਾਸਤੇ ਆਏ ਹਾਂ। ਜਨਮ ਮਰਨ ਦਾ ਜਿਹੜਾ ਚੱਕਰ ਕੱਟਣ ਵਾਸਤੇ ਆਏ ਹਾਂ ਮਨੁੱਖਾ ਜਨਮ ਵਿੱਚ। ਸੋ ਇਸ ਜਾਮੇ ਨੂੰ ਅਸੀਂ ਸਫਲਾ ਕਰ ਲਈਏ। ਅਗਲੀ ਸਾਖੀ ਇੱਕ ਚੋਰ ਦੇ ਪ੍ਰਥਾਏ ਹੁੰਦੀ ਹੈ ਗੁਰੂ ਪਿਆਰੇ। ਕਹਿੰਦੇ ਨੇ ਇੱਕ ਚੋਰ ਸੀ, ਪਰ ਉਹ ਚੋਰ ਦਾ ਇੱਕ ਕੰਮ ਸੀ ਜੋ ਚੋਰੀ ਕਰਕੇ ਗੁਜ਼ਾਰਾ ਕਰਦਾ ਸੀ। ਕੁਝ ਮੁੱਦਤ ਗੁਜ਼ਰੀ, ਉਹ ਹੁਕਮ ਸੱਤ ਹੋ ਗਿਆ, ਭਾਵ ਦੁਨੀਆ ਤੋਂ ਸੁਰਖਰੂ ਹੋ ਕੇ ਚਲਿਆ ਗਿਆ। ਤਾਂ ਪਿੱਛੇ ਉਸ ਦਾ ਪੁੱਤਰ ਰਹਿ ਗਿਆ, ਪਰ ਕਹਿੰਦੇ 7 ਸਾਲਾਂ ਦਾ ਸੀ। ਇੱਕ ਦਿਨ ਉਹਨੇ ਆਪਣੀ ਲੜਕੇ ਨੇ ਮਾਂ ਨੂੰ ਪੁੱਛਿਆ, ਕਹਿਣ ਲੱਗਿਆ, ਮਾਤਾ ਜੀ, ਮੇਰਾ ਪਿਤਾ ਕੀ ਰੁਜ਼ਗਾਰ ਕਰਦਾ ਸੀ, ਤੂੰ ਦੱਸ ਮੈਨੂੰ। ਉਹਦੀ ਮਾਂ ਬੜੀ ਸਿਆਣੀ ਸੀ। ਉਹਨੇ ਦੇਖਿਆ ਕਿ ਅਜੇ ਇਹ ਨਿਆਣਾ ਹੈ, ਛੋਟਾ, ਇਹਨੂੰ ਸਮਝ ਨਹੀਂ, ਤੇ ਚੋਰੀ ਦਾ ਮਾਮਲਾ ਬੜਾ ਸਖਤ ਹੈ, ਜੇ ਕਿਤੇ ਪਕੜਾ ਗਿਆ ਮਾਰ ਪਈ ਤੇ ਸਭ ਕੁਝ ਦੱਸ ਦੇਵੇਗਾ, ਨਾਲ ਮੈਂ ਵੀ ਦੁਖੀ ਹੋਵਾਂਗੀ ਇਹਦੇ, ਇਹ ਵੱਡਾ ਹੋ ਲਵੇ। ਵਿਚਾਰ ਕੇ ਕਹਿਣ ਲੱਗੀ, ਪੁੱਤ ਅਜੇ ਤੇਰੇ ਪਿਓ ਦਾ ਖੱਟਿਆ ਬਹੁਤ ਹੈ, ਤੂੰ ਖਾ ਪੀ, ਜਦੋਂ ਤੂੰ ਸਿਆਣਾ ਹੋਏਗਾ ਨਾ ਤੈਨੂੰ ਦੱਸ ਦੇਵਾਂਗੀ, ਫਿਰ ਤੂੰ ਆਪਣੇ ਪਿਓ ਵਾਲੀ ਰੁਜ਼ਗਾਰ ਭਾਵੇਂ ਸਾਂਭ ਲਵੀਂ, ਕਰ ਲਵੀਂ ਉਹੀ ਕੰਮ। ਤਾਂ ਲੜਕਾ ਚੁੱਪ ਕਰ ਗਿਆ ਗੁਰੂ ਪਿਆਰੇ, ਉਹ ਖੇਡਣ ਵਿੱਚ ਮਸਤ ਹੋ ਗਿਆ। ਜਦੋਂ ਕੋਈ ਮੁੱਦਤ ਫਿਰ ਗੁਜ਼ਰ ਗਈ, ਇੰਨੇ ਚਿਰ ਵਿੱਚ ਉਹ ਲੜਕਾ ਵੀ ਹੁਸ਼ਿਆਰ ਹੋ ਗਿਆ। ਇੱਕ ਦਿਨ ਮਾਤਾ ਨੂੰ ਕਹਿਣ ਲੱਗਿਆ ਕਿ ਮਾਤਾ ਜੀ, ਜੋ ਇਨਸਾਨ ਭਗਵਾਨ ਨੇ ਪੈਦਾ ਕੀਤਾ ਹੈ ਉਹ ਰੁਜ਼ਗਾਰ ਵਾਸਤੇ ਹੀ ਪੈਦਾ ਕੀਤਾ ਹੈ, ਮੈਂ ਇੱਦਾਂ ਸੁਣਿਆ ਹੈ।
ਬਿਨਾਂ ਰੁਜ਼ਗਾਰ ਇਨਸਾਨ ਇਨਸਾਨ ਨਹੀਂ ਹੈ। ਤੂੰ ਮੈਨੂੰ ਦੱਸ ਜੋ ਮੇਰਾ ਪਿਤਾ ਕੀ ਰੁਜ਼ਗਾਰ ਕਰਦਾ ਸੀ, ਮੈਂ ਆਪਣੇ ਪਿਤਾ ਵਾਲੀ ਕਾਰ ਨੂੰ ਸੰਭਾਲ ਲਵਾਂ। ਉਹਨੂੰ ਨਹੀਂ ਪਤਾ ਬਾਲਕ ਨੂੰ ਕਿ ਮੇਰਾ ਪਿਓ ਚੋਰੀ ਕਰਦਾ ਹੈ। ਚੋਰੀਆਂ ਕਰਦਾ ਕਰਦਾ ਜ਼ਿੰਦਗੀ ਚੋਂ ਚਲਿਆ ਗਿਆ, ਨਹੀਂ ਪਤਾ। ਕਹਿੰਦਾ ਮੈਨੂੰ ਦੱਸ, ਮੈਂ ਉਹ ਕਾਰ ਸੰਭਾਲਾਂ, ਮੈਂ ਵੀ ਰੁਜ਼ਗਾਰ ਕਰਾਂ, ਮੈਂ ਵੀ ਇਨਸਾਨ ਹਾਂ, ਮੈਂ ਇਨਸਾਨਾਂ ਵਾਲੇ ਕੰਮ ਕਰਾਂ। ਮਾਂ ਨੇ ਸਮਝਿਆ ਦਿਲ ਵਿੱਚ ਕਿ ਹੁਣ ਇਹ ਲੜਕਾ ਮੇਰਾ ਜਿਹੜਾ ਆ, ਇਹ ਉਮਰ ਕਰਕੇ ਵੀ ਵੱਡਾ ਹੈ ਅਤੇ ਗੱਲਾਂ ਵੀ ਸਿਆਣਪ ਦੀਆਂ ਕਰਦਾ ਹੈ। ਹੁਣ ਮੈਂ ਇਹਨੂੰ ਦੱਸ ਦੇਵਾਂ ਕਿ ਇਹਦਾ ਪਿਓ ਕੰਮ ਕੀ ਕਰਦਾ ਸੀ। ਉਹਦੀ ਮਾਂ ਨੇ ਆਖਿਆ, ਕਹਿਣ ਲੱਗੀ, ਹੇ ਪੁੱਤਰ, ਇੱਕ ਤੇ ਮੇਰੇ ਨਾਲ ਪਹਿਲਾਂ ਵਾਅਦਾ ਕਰ, ਬਚਨ ਕਰ ਕਿ ਕਿਸੇ ਨੂੰ ਆਪਣਾ ਰੁਜ਼ਗਾਰ ਨਹੀਂ ਦੱਸਣਾ, ਭਾਵੇਂ ਤੈਨੂੰ ਕੋਈ ਮਾਰੇ ਕੋਈ ਕੁੱਟੇ, ਤੂੰ ਦੱਸਣਾ ਨਹੀਂ ਕਿ ਮੇਰਾ ਕੰਮ ਕੀ ਹੈ। ਦੂਜਾ ਇਹ, ਭਾਵੇਂ ਕੋਈ ਤੇਰੇ ਨਾਲ ਕੈਸਾ ਮਿੱਤਰਾਨਾ ਕਰੇ, ਕੈਸਾ ਵੀ ਤੇਰਾ ਦੋਸਤ ਹੋਵੇ, ਤੂੰ ਕਦੀ ਵੀ ਧਰਮਸ਼ਾਲਾ ਵਿੱਚ ਨਹੀਂ ਜਾਣਾ। ਇਹ ਦੋ ਬਚਨ ਮੇਰੇ ਨਾਲ ਕਮਾਲ। ਮਾਂ ਕਹਿੰਦੀ ਆਪਣੇ ਪੁੱਤਰ ਨੂੰ, ਪਹਿਲਾ ਆਪਣਾ ਕੰਮ ਨਹੀਂ ਦੱਸਣਾ, ਜੋ ਮਰਜ਼ੀ ਹੋ ਜਾਵੇ। ਦੂਸਰਾ, ਕਦੇ ਵੀ ਧਰਮਸ਼ਾਲਾ ਨਹੀਂ ਜਾਣਾ ਤੇ ਨਾ ਹੀ ਕੋਈ ਉੱਥੋਂ ਦਾ ਤੂੰ ਸ਼ਬਦ ਕੰਨੀਂ ਸੁਣਨਾ ਹੈ। ਸਾਡੇ ਪਿਛਵਾੜੇ ਹੀ ਹੈ ਧਰਮਸ਼ਾਲਾ, ਤੇ ਤੂੰ ਉਹਦੇ ਕੋਲੋਂ ਦੀ ਵੀ ਨਹੀਂ ਲੰਘਣਾ, ਉਹਦੇ ਕੋਲ ਦੀ ਕਦੇ ਵੀ ਨਹੀਂ ਲੰਘੇਗਾ। ਉਸ ਲੜਕੇ ਨੇ ਮੰਨ ਲਿਆ, ਬਚਨ ਦੇ ਦਿੱਤਾ, ਮਾਂ ਜੋ ਤੂੰ ਕਿਹਾ ਮੈਂ ਨਹੀਂ ਕਰਾਂਗਾ, ਕਦੀ ਨਹੀਂ ਦੱਸਾਂਗਾ ਆਪਣੇ ਕੰਮ ਬਾਰੇ, ਔਰ ਕਦੀ ਧਰਮਸ਼ਾਲਾ ਨਹੀਂ ਜਾਵਾਂਗਾ, ਜਾਣਾ ਤੇ ਦੂਰ ਕੋਲ ਦੀ ਵੀ ਨਹੀਂ ਲੰਘਾਂਗਾ, ਕਦੀ ਕਿਸੇ ਮਿੱਤਰ ਦੇ ਕੋਲੋਂ ਨਾਮ ਬੰਦਗੀ ਦੀ ਗੱਲ ਨਹੀਂ ਸੁਣਾਂਗਾ, ਮੇਰਾ ਵਚਨ ਹੈ ਤੇਰੇ ਨਾਲ। ਫਿਰ ਮਾਂ ਦੱਸਦੀ ਹੈ, ਕਹਿੰਦੀ ਪੁੱਤਰਾ ਤੇਰਾ ਪਿਤਾ ਚੋਰੀ ਕਰਦਾ ਸੀ, ਜੇ ਤੂੰ ਆਪਣੇ ਪਿਓ ਵਾਲੀ ਕਾਰ ਸੰਭਾਲਣੀ ਚਾਹੁੰਦਾ ਹੈ ਤੈਨੂੰ ਵੀ ਚੋਰੀ ਹੀ ਕਰਨੀ ਪਵੇਗੀ, ਪਰ ਇਹ ਕੰਮ ਕਰੀਂ ਜੇ ਤੂੰ ਪੁੱਤ, ਜੇ ਤੂੰ ਪਕੜਿਆ ਜਾਵੇਂ ਨਾ, ਤੈਨੂੰ ਕੁਛ ਕਹਿਣ ਫਿਰ ਵੀ ਤੂੰ ਰੁਜ਼ਗਾਰ ਚੋਰੀ ਦਾ ਨਹੀਂ ਦੱਸਣਾ। ਜਿੰਨਾ ਮਰਜ਼ੀ ਤੈਨੂੰ ਮਾਰਨ ਭਾਵੇਂ ਖਤਮ ਕਰ ਦੇਣ, ਪਰ ਦੱਸੀ ਨਾ। ਐ ਨਹੀਂ ਕਹਿਣਾ ਕਿ ਮੇਰਾ ਤੇ ਕੰਮ ਹੀ ਚੋਰੀ ਦਾ, ਮੈਂ ਤੇ ਚੋਰ ਹੀ ਹਾਂ ਪੱਕਾ, ਕਦੇ ਨਹੀਂ ਮੰਨਣਾ। ਮਾਂ ਕਹਿੰਦੀ ਹੈ ਗੁਰੂ ਪਿਆਰੋ ਆਪਣੇ ਪੁੱਤ ਨੂੰ, ਮੰਨੀ ਨਾ ਪਰ। ਗੁਰੂ ਪਿਆਰੋ ਆਪਣੀ ਮਾਂ ਦੇ ਅੱਗੇ ਦੋਨੋਂ ਹੱਥ ਜੋੜ ਕੇ ਆਖਿਆ, ਕਹਿਣ ਲੱਗਿਆ, ਮਾਂ ਜੋ ਤੂੰ ਕਿਹਾ ਮੈਂ ਸਿਰ ਮੱਥੇ ਮੰਨਿਆ। ਹੁਣ ਉਹ ਬਾਲਕ ਅੱਗੇ ਚੋਰੀ ਕਰਨੀ ਸ਼ੁਰੂ ਕਰ ਦਿੰਦਾ ਹੈ। ਅਗਲੀਆਂ ਵਿਚਾਰਾਂ ਗੁਰੂ ਨਾਨਕ ਪਾਤਸ਼ਾਹ ਜੀ ਹੁਕਮ ਕੀਤਾ, ਕੱਲ੍ਹ ਦੀ ਵਿਚਾਰ ਵਿੱਚ ਸਰਵਣ ਕਰਨੀ। ਗੁਰੂ ਪਿਆਰੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।